ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਟੌਪਿਕ ਵਿੱਚ ਅਸੀਂ ਕਵਰ ਕਰਾਂਗੇ ਭਾਸ਼ਾ। ਭਾਸ਼ਾ ਨੂੰ ਅਸੀਂ ਪਾਰਟ ਵਨ ਔਰ ਟੂ ਚ ਕਵਰ ਕਰਾਂਗੇ। ਅੱਜ ਦਾ ਪਾਰਟ ਸਾਡਾ ਫਰਸਟ ਹੈ, ਜਿਸ ਵਿੱਚ ਅਸੀਂ ਭਾਸ਼ਾ ਦੀ ਜਾਣਕਾਰੀ ਲਵਾਂਗੇ, ਭਾਸ਼ਾ ਕਹਿੰਦੇ ਕਿਹਨੂੰ ਹੈ। ਚਲੋ ਫਿਰ ਸ਼ੁਰੂ ਕਰੀਏ ਅੱਜ ਦਾ ਟੌਪਿਕ ਭਾਸ਼ਾ। ਫਰਸਟ ਹੈ, ਭਾਸ਼ਾ ਸ਼ਬਦ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਬਣਿਆ ਹੈ, ਜਿਸ ਦਾ ਮਤਲਬ ਹੈ ਬੋਲਣਾ ਜਾਂ ਕਹਿਣਾ, ਅਰਥਾਤ ਭਾਸ਼ਾ ਉਹ ਹੈ ਜਿਸ ਨੂੰ ਬੋਲਿਆ ਜਾਵੇ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਭਾਸ਼ਾ ਕਿੱਥੋਂ ਨਿਕਲੀ ਹੈ, ਯਾਦ ਰੱਖਣਾ ਜਿਹੜਾ ਭਾਸ਼ਾ ਸ਼ਬਦ ਹੈ ਉਹ ਸੰਸਕ੍ਰਿਤ ਤੋਂ ਨਿਕਲਿਆ ਹੈ। ਸੰਸਕ੍ਰਿਤ ਦੇ ਕਿਹੜੇ ਵਰਡ ਤੋਂ ਨਿਕਲਿਆ? ਭਾਸ਼ ਤੋਂ। ਕਿਹੜੇ ਵਰਡ ਤੋਂ ਨਿਕਲਿਆ? ਭਾਸ਼ ਤੋਂ। ਔਰ ਭਾਸ਼ ਦਾ ਮਤਲਬ ਕੀ ਹੈ? ਬੋਲਣਾ ਜਾਂ ਕਹਿਣਾ। ਜੋ ਕੁਝ ਵੀ ਤੁਸੀਂ ਬੋਲਦੇ ਹੋ ਆਪਣੇ ਮੂੰਹ ਤੋਂ, ਉਹਨੂੰ ਸੰਸਕ੍ਰਿਤ ਵਿੱਚ ਕੀ ਕਿਹਾ ਜਾਂਦਾ ਹੈ? ਉਹਨੂੰ ਸੰਸਕ੍ਰਿਤ ਵਿੱਚ ਭਾਸ਼ ਕਿਹਾ ਜਾਂਦਾ ਹੈ। ਸੈਕਿੰਡ ਪੁਆਇੰਟ ਵੱਲ ਮੂਵ ਕਰੀਏ। ਭਾਸ਼ਾ ਦੀ ਵਿਗਿਆਨਿਕ ਖੋਜ ਨੂੰ ਭਾਸ਼ਾ ਵਿਗਿਆਨ ਕਿਹਾ ਜਾਂਦਾ ਹੈ। ਜੋ ਭਾਸ਼ਾ ਦੀ ਵਿਗਿਆਨਿਕ ਖੋਜ ਹੋਈ ਹੈ ਉਸਨੂੰ ਕੀ ਕਿਹਾ ਜਾਂਦਾ ਹੈ? ਭਾਸ਼ਾ ਵਿਗਿਆਨ ਕਿਹਾ ਜਾਂਦਾ ਹੈ। ਨੈਕਸਟ ਪੁਆਇੰਟ ਹੈ, ਭਾਸ਼ਾ ਦਾ ਵਿਗਿਆਨਕ ਅਧਿਐਨ। ਇਹ ਸੀ ਖੋਜ, ਇਹ ਸੀਗਾ ਅਧਿਐਨ ਕਰਨ ਵਾਲੇ ਵਿਗਿਆਨ ਨੂੰ ਭਾਸ਼ਾ ਵਿਗਿਆਨ ਕਿਹਾ ਜਾਂਦਾ ਹੈ। ਅਗਰ ਐਗਜ਼ਾਮ ਵਿੱਚ ਪੁੱਛਿਆ ਜਾਵੇਗਾ ਖੋਜ ਜਾਂ ਪੁੱਛਿਆ ਜਾਵੇਗਾ ਅਧਿਐਨ, ਦੋਨੋਂ ਪੁਆਇੰਟ ਚੋਂ ਕੋਈ ਵੀ ਪੁੱਛਿਆ ਜਾਵੇਗਾ ਤਾਂ ਉਹਦਾ ਕੀ ਜਵਾਬ ਹੋਣਾ ਚਾਹੀਦਾ? ਭਾਸ਼ਾ ਵਿਗਿਆਨ। ਭਾਸ਼ਾ ਦੀ ਵਿਗਿਆਨਿਕ ਖੋਜ ਨੂੰ ਵੀ ਭਾਸ਼ਾ ਵਿਗਿਆਨ ਕਿਹਾ ਜਾਂਦਾ ਹੈ, ਭਾਸ਼ਾ ਦੇ ਵਿਗਿਆਨਿਕ ਅਧਿਐਨ ਨੂੰ ਵੀ ਭਾਸ਼ਾ ਵਿਗਿਆਨ ਕਿਹਾ ਜਾਂਦਾ ਹੈ। ਨੈਕਸਟ ਹੈ, ਬੋਲੀ ਜਾਂ ਭਾਸ਼ਾ ਇੱਕ ਦਿਨ ਵਿੱਚ ਨਹੀਂ ਬਣਦੀ। ਇਹ ਕਿਸੇ ਖਿੱਤੇ ਵਿੱਚ ਵਸਦੇ ਲੋਕਾਂ ਦੀ ਸਦੀਆਂ ਦੀ ਸਮੂਹਿਕ ਮਾਨਸਿਕ ਸਾਧਨਾ ਰਾਹੀਂ ਹੋਂਦ ਵਿੱਚ ਆਈ ਹੈ। ਇਸ ਲਾਈਨ ਦਾ ਕਹਿਣ ਦਾ ਮਤਲਬ ਹੈ ਕਿ ਭਾਸ਼ਾ ਜਿਹੜੀ ਹੈ ਇੱਕ ਦਿਨ 'ਚ ਨਹੀਂ ਬਣ ਕੇ ਤਿਆਰ ਹੋ ਜਾਂਦੀ ਕਿ ਅੱਜ ਬੋਲੀ ਸ਼ਾਮੀ ਤਿਆਰ ਹੋ ਗਈ, ਨਹੀਂ। ਇਹ ਕਿੱਦਾਂ ਬਣਦੀ ਹੈ? ਜਿੱਥੇ ਲੋਕੀ ਰਹਿੰਦੇ ਹੈ, ਜਿੱਥੇ ਲੋਕੀ ਬਸਦੇ ਹੈ, ਆਪਣੀ ਗੱਲਾਂ ਕਰਦੇ ਹੈ, ਸਮੂਹ ਵਿੱਚ ਰਹਿੰਦੇ ਹੈ, ਕਿਹੜੇ ਪੱਧਰ ਤੇ? ਮਾਨਸਿਕ ਪੱਧਰ ਦਾ ਯੂਜ਼ ਕਰਕੇ ਜੋ ਆਪਸ ਵਿੱਚ ਗੱਲਬਾਤ ਕਰਦੇ ਆ, ਉੱਥੋਂ ਕੀ ਬਣਦੀ ਹੈ? ਉੱਥੋਂ ਸਾਡੀ ਭਾਸ਼ਾ ਬਣਦੀ ਹੈ। ਨੈਕਸਟ ਹੈ, ਇਹ ਪਤਾ ਕਰਨਾ ਅਸੰਭਵ ਹੈ ਕਿ ਦੁਨੀਆ ਵਿੱਚ ਕਿੰਨੀਆਂ ਭਾਸ਼ਾਵਾਂ ਹਨ। ਹਾਂ, ਸਾਨੂੰ ਪਤਾ ਹੈ ਕਿ ਸਾਨੂੰ ਟੋਟਲ ਭਾਸ਼ਾਵਾਂ ਨਹੀਂ ਪਤਾ। ਜੇ ਸਾਨੂੰ ਪਤਾ ਕਿ ਹਾਂ ਗ੍ਰਹਿ ਅੱਠ ਹੈ, ਇਹ ਇੱਦਾਂ ਹੈ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਸਾਡੀ ਟੋਟਲ ਭਾਸ਼ਾਵਾਂ ਕਿੰਨੀਆਂ ਹੈ। ਚਲੋ, ਇਹ ਪਤਾ ਕਰਨਾ ਅਸੰਭਵ ਹੈ ਕਿ ਦੁਨੀਆ ਵਿੱਚ ਠੀਕ ਕਿੰਨੀਆਂ ਭਾਸ਼ਾਵਾਂ ਹਨ। ਇਹ ਗਿਣਤੀ ਭਾਸ਼ਾਵਾਂ ਅਤੇ ਉਪਭਾਸ਼ਾਵਾਂ ਵਿਚਕਾਰ ਅੰਸ਼ਕ ਤੌਰ ਤੇ ਮਨਮਾਨੇ ਭੇਦ ਉੱਤੇ ਨਿਰਭਰ ਕਰਦੀ ਹੈ। ਮਤਲਬ ਕਹਿਣ ਦਾ ਕਿ ਜਿਹੜੀ ਭਾਸ਼ਾ ਦੀ ਗਿਣਤੀ ਹੈ, ਇਹ ਭਾਸ਼ਾਵਾਂ ਹੋਰ ਉਪਭਾਸ਼ਾਵਾਂ, ਇਹ ਦੋਨਾਂ ਦੇ ਵਿਚਕਾਰ ਇੱਕ ਐਸਟੀਮੇਟ ਲਗਾਇਆ ਜਾਂਦਾ ਹੈ, ਇੱਕ ਮਨਮਾਨਾ ਲਾਇਆ ਜਾਂਦਾ ਹੈ, ਉਹਦੇ ਅਕੋਰਡਿੰਗ ਹੀ ਇਹ ਡਿਸਾਈਡ ਹੁੰਦੀ ਹੈ। ਵੈਸੇ ਅਨੁਮਾਨਾਂ ਅਨੁਸਾਰ ਇਹ ਗਿਣਤੀ ਕਿੰਨੀ ਹੈ? ਛੇ ਤੋਂ ਸੱਤ ਹਜ਼ਾਰ ਹੈ। ਮਤਲਬ ਕਿ ਇੱਕ ਅਨੁਮਾਨ ਲਗਾਇਆ ਗਿਆ ਸੀਗਾ ਕਿ ਛੇ ਤੋਂ ਸੱਤ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਭਾਸ਼ਾਵਾਂ ਦੀ ਗਿਣਤੀ ਹੈ। ਨੈਕਸਟ ਪੁਆਇੰਟ ਹੈ, ਕੁਦਰਤੀ ਭਾਸ਼ਾਵਾਂ ਆਵਾਜ਼ ਅਤੇ ਇਸ਼ਾਰਿਆਂ ਉੱਤੇ ਨਿਰਭਰ ਹੁੰਦੀ ਹੁੰਦੀਆਂ ਹਨ। ਅਗਰ ਪੇਪਰ 'ਚ ਪੁੱਛਿਆ ਜਾਵੇ ਕੁਦਰਤੀ ਭਾਸ਼ਾਵਾਂ ਕਿਹਦੇ ਤੇ ਡਿਪੈਂਡ ਕਰਦੀਆਂ? ਆਵਾਜ਼ ਤੇ ਇਸ਼ਾਰਿਆਂ ਤੇ। ਪਰ ਅੱਗੇ ਇਹਨਾਂ ਨੂੰ ਦੇਖਣ, ਸੁਣਨ ਅਤੇ ਸਪਰਸ਼ ਆਧਾਰਿਤ ਮਾਧਿਅਮ ਰਾਹੀਂ ਕੋਡਬੰਦ ਕੀਤਾ ਜਾਂਦਾ ਹੈ। ਜਿਵੇਂ ਮਿਸਾਲ ਦਿੱਤੀ ਹੈ ਕਿ ਐਗਜ਼ਾਮਪਲ ਦਿੱਤੀ ਹੈ, ਜਿਵੇਂ ਅੱਖਰੀ ਲੇਖਣੀ, ਬਰੇਲ ਲਿਪੀ ਜਾਂ ਸੀਟੀਆ। ਅਸੀਂ ਇਹਦੇ ਵਿੱਚ ਬਰੇਲ ਲਿਪੀ ਦੀ ਐਗਜ਼ਾਮਪਲ ਲੈਂਦੇ ਹਾਂ। ਤੁਹਾਨੂੰ ਪਤਾ ਹੈ ਕਿ ਜਿਹੜੀ ਬਰੇਲ ਲਿਪੀ ਹੈ ਕਿਹਦੇ ਲਈ ਬਣਾਈ ਜਾਂਦੀ ਹੈ? ਜਿਨ੍ਹਾਂ ਨੂੰ ਲੱਭਦਾ ਨਹੀਂ ਹੈ। ਬਰੇਲ ਲਿਪੀ 'ਚ ਛੇ ਪੁਆਇੰਟ ਛੇ ਬਿੰਦੂਆਂ ਦਾ ਯੂਜ਼ ਕੀਤਾ ਜਾਂਦਾ ਹੈ। ਜਿਹਦਾ ਬਿੰਦੂ ਇਹ ਵਾਲਾ ਕੋਈ ਬਿੰਦੂ ਲਗਾ ਕੇ ਬਣਾਈ ਜਾਂਦੀ ਹੈ, ਅਲੱਗ-ਅਲੱਗ ਬਿੰਦੂਆਂ, ਛੇ ਬਿੰਦੂਆਂ ਦਾ ਕੋਈ ਵਰਡ ਬਣਾਏ ਜਾਂਦੇ ਹੈ, ਜਿਹਦੇ ਨਾਲ ਬੱਚਾ ਕੀ ਕਰਦਾ ਹੈ, ਉਸ ਚੀਜ਼ ਨੂੰ ਸਪਸ਼ਟ ਕਰਕੇ ਉਸ ਵਰਡ ਨੂੰ ਪੜ੍ਹਦਾ ਹੈ। ਮਤਲਬ ਕਹਿਣ ਦਾ ਕੀ ਕੀਤਾ ਜਾਂਦਾ? ਕੋਡ ਬੰਦ। ਠੀਕ ਹੈ, ਅਗਰ ਕਿਸੇ ਭਾਸ਼ਾ ਨੂੰ ਦਿਖਣਾ ਹੈ, ਸੁਣਨਾ ਹੈ, ਸਪਰਸ਼ ਕਰਨਾ ਹੈ, ਉਹਦੇ ਲਈ ਕੀ ਜ਼ਰੂਰੀ ਹੈ? ਉਹਦੇ ਲਈ ਭਾਸ਼ਾ ਦਾ ਕੋਡਬੰਦ ਹੋਣਾ ਬਹੁਤ ਹੀ ਜ਼ਰੂਰੀ ਹੈ। ਠੀਕ ਹੈ ਬੱਚੇ, ਨੈਕਸਟ ਗੱਲ ਕਰਾਂਗੇ ਪਰਿਭਾਸ਼ਾਵਾਂ। ਇਹਦੇ ਕੁਝ ਇੰਪੋਰਟੈਂਟ ਪਰਿਭਾਸ਼ਾਵਾਂ ਹੈ ਜੋ ਕਿਸ ਤਰ੍ਹਾਂ ਹੈ। ਜਿਵੇਂ ਫਸਟ ਪਰਿਭਾਸ਼ਾ ਦਿੱਤੀ ਹੋਈ ਉਹਨਾਂ ਨੇ, ਭਾਸ਼ਾ ਸ਼ਬਦ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਬਣਿਆ ਹੈ, ਜਿਸ ਦਾ ਮਤਲਬ ਹੈ ਬੋਲਣਾ ਜਾਂ ਕਹਿਣਾ, ਅਰਥਾਤ ਭਾਸ਼ਾ ਉਹ ਹੈ ਜਿਸ ਨੂੰ ਬੋਲਿਆ ਜਾਵੇ। ਇਹ ਪਰਿਭਾਸ਼ਾ ਤੁਸੀਂ ਆਲਰੇਡੀ ਕਰਕੇ ਆਏ ਹੋ। ਸੈਕਿੰਡ ਪਰਿਭਾਸ਼ਾ ਹੈ ਅਕੋਰਡਿੰਗ ਟੂ ਸਵੀਟ। ਸਵੀਟ ਦੇ ਅਨੁਸਾਰ ਧੁਨੀਆਤਮਕ ਸ਼ਬਦਾਂ ਦੁਆਰਾ ਵਿਚਾਰਾਂ ਨੂੰ ਜ਼ਾਹਰ ਕਰਨਾ ਹੀ ਭਾਸ਼ਾ ਹੈ। ਜੋ ਧੁਨੀਆਂ, ਜੋ ਆਵਾਜ਼ਾਂ ਤੁਹਾਡੇ ਮੂੰਹ ਚੋਂ ਨਿਕਲ ਰਹੀਆਂ ਹਨ, ਜੋ ਧੁਨੀਆਤਮਕ ਸ਼ਬਦ, ਜੋ ਧੁਨੀਆਂ ਤੁਹਾਡੇ ਮੂੰਹ ਵਿੱਚੋਂ ਨਿਕਲ ਰਹੀਆਂ ਹਨ, ਅਗਰ ਤੁਸੀਂ ਉਹਨਾਂ ਨੂੰ ਜ਼ਾਹਰ ਕਰਨਾ ਹੈ, ਕਿਸੇ ਦੇ ਅੱਗੇ ਰੱਖਣਾ ਹੈ, ਤੁਸੀਂ ਕਿਹਦਾ ਯੂਜ਼ ਕਰੋਗੇ? ਤੁਸੀਂ ਯੂਜ਼ ਕਰੋਗੇ ਭਾਸ਼ਾ ਦਾ। ਤੁਸੀਂ ਕਿਹਦਾ ਯੂਜ਼ ਕਰੋਗੇ? ਭਾਸ਼ਾ ਦਾ। ਥਰਡ ਪੁਆਇੰਟ ਹੈ ਪਲੋਟੋ ਦਾ। ਪਲੋਟੋ ਕੀ ਕਹਿੰਦੇ? ਪਲੋਟੋ ਨੇ ਕਿਹਾ, ਵਿਚਾਰ ਅਤੇ ਭਾਸ਼ਾ ਦੇ ਸੰਬੰਧ ਵਿੱਚ ਲਿਖਦੇ ਹੋਏ ਕਿਹਾ ਹੈ ਕਿ ਵਿਚਾਰ ਅਤੇ ਭਾਸ਼ਾ ਵਿੱਚ ਥੋੜਾ ਹੀ ਅੰਤਰ ਹੈ। ਕਹਿੰਦਾ ਜਿਹੜਾ ਵਿਚਾਰ ਆਉਂਦਾ ਮਨ 'ਚ, ਜਿਹੜੇ ਥੋਟ ਆਉਂਦੇ ਆ ਔਰ ਲੈਂਗੁਏਜ ਆਉਂਦੀ ਹੈ, ਉਹਦੇ ਵਿੱਚ ਬਿਲਕੁਲ ਹੀ ਨੋਰਮਲ ਜਿਹਾ ਫਰਕ ਹੈ। ਵਿਚਾਰ ਆਤਮਾ ਦੀ ਮੂਕ ਜਾਂ ਅਧਨੀ ਰੂਪ ਗੱਲਬਾਤ ਹੈ, ਪਰ ਉਹਦੀ ਜਦੋਂ ਧੁਨੀ ਰੂਪ ਹੋ ਕੇ ਬੋਲਿਆ ਬੋਲਿਆ ਉੱਤੇ ਜ਼ਾਹਰ ਹੁੰਦੀ ਹੈ ਤਾਂ ਉਸਨੂੰ ਭਾਸ਼ਾ ਵਿੱਚ ਸਮਝਿਆ ਜਾਂਦਾ ਹੈ। ਇਸ ਕਹਿਣ ਦਾ ਮਤਲਬ ਕੀ ਹੈ ਕਿ ਜਿਹੜੀ ਵਿਚਾਰ ਔਰ ਭਾਸ਼ਾ ਦੀ ਗੱਲ ਕੀਤੀ ਹੈ ਨਾ, ਕਹਿੰਦਾ ਜਿਹੜਾ ਵਿਚਾਰ ਹੈ ਨਾ, ਵਿਚਾਰ ਵਿਚਾਰ ਅੰਦਰੋਂ ਆਉਂਦੇ ਹੈ, ਆਤਮਾ ਦੀ ਮੋਕ ਹੈ, ਅੰਦਰੋਂ ਆਉਂਦੀ ਹੈ। ਜਦੋਂ ਇਹ ਵਿਚਾਰਾਂ ਨੂੰ ਕਿਹਦਾ ਰੂਪ ਦੇ ਦਈਏ? ਧੁਨੀ ਦਾ। ਜਦੋਂ ਇਹ ਵਿਚਾਰਾਂ ਨੂੰ ਕਿਹਦਾ ਰੂਪ ਦੇ ਦਈਏ? ਧੁਨੀ ਦਾ ਰੂਪ ਦੇ ਦਈਏ। ਮਤਲਬ ਕਿ ਤੁਹਾਡੇ ਮਨ 'ਚ ਖਿਆਲ ਆ ਰਿਹਾ ਮੈਂ ਪਾਣੀ ਪੀਣਾ, ਤੁਸੀਂ ਆਵਾਜ਼ ਦਿੱਤੀ ਮੈਨੂੰ ਪਾਣੀ ਦਿਓ, ਤੁਸੀਂ ਆਪਣੇ ਵਿਚਾਰ ਨੂੰ ਕੀ ਰੂਪ ਦਿੱਤਾ? ਧੁਨੀ ਦਾ। ਠੀਕ ਹੈ, ਫਿਰ ਉਹ ਭਾਸ਼ਾ ਕੀ ਬਣ ਜਾਂਦੀ ਹੈ? ਉਹ ਭਾਸ਼ਾ ਕਿਹ 'ਚ ਬਣ ਜਾਂਦੀ ਹੈ? ਧੁਨੀਆਤਮਕ ਬਣ ਜਾਂਦੀ ਹੈ। ਫਿਰ ਉਹ ਕਿਹ 'ਚ ਕਨਵਰਟ ਹੋ ਜਾਂਦੀ ਹੈ? ਤੁਹਾਡੀ ਭਾਸ਼ਾ ਵਿੱਚ ਕਨਵਰਟ ਹੋ ਜਾਂਦੀ ਹੈ। ਠੀਕ ਹੈ ਬੱਚੇ, ਨੈਕਸਟ ਹੈ ਭਾਸ਼ਾ ਦਾ ਸੁਭਾਅ, ਕਿ ਭਾਸ਼ਾ ਦੀ ਨੇਚਰ ਕਿੱਦਾਂ ਦੀ ਹੈ, ਨੇਚਰ ਆਫ ਲੈਂਗੁਏਜ, ਮਤਲਬ ਕਿ ਭਾਸ਼ਾ ਦਾ ਸੁਭਾਅ ਕਿੱਦਾਂ ਦਾ ਹੈ। ਅਸੀਂ ਸੁਭਾਅ ਵਿੱਚ ਹੇਠ ਵੇਖਦੇ ਹਨ ਕਿ ਭਾਸ਼ਾ ਦਾ ਸੰਬੰਧ ਇੱਕ ਵਿਅਕਤੀ ਵੱਲੋਂ ਲੈ ਕੇ ਸੰਪੂਰਨ ਸੰਸਾਰ ਸ੍ਰਿਸ਼ਟੀ ਵਿੱਚ ਹੈ। ਮਤਲਬ ਕਿ ਜਿਹੜੀ ਭਾਸ਼ਾ ਹੈ ਇੱਕ ਬੰਦੇ ਤੋਂ ਸ਼ੁਰੂ ਹੋ ਕੇ ਪੂਰੇ ਵਰਲਡ 'ਚ ਘੁੰਮਦੀ ਹੈ, ਪੂਰੇ ਹੋਲ ਵਰਲਡ 'ਚ ਘੁੰਮਦੀ ਹੈ, ਪੂਰਾ ਆਲ ਰਾਊਂਡਰ ਕਰਦੀ ਹੈ। ਠੀਕ ਹੈ, ਇੱਕ ਵਿਅਕਤੀ ਵੱਲੋਂ ਲੈ ਕੇ ਸੰਪੂਰਨ ਸੰਸਾਰ ਸ੍ਰਿਸ਼ਟੀ ਵੱਲ ਹੈਗਾ। ਨੈਕਸਟ ਪੁਆਇੰਟ ਹੈ ਭਾਸ਼ਾ ਸੰਕੇਤਾਤਮਕ ਹੁੰਦੀ ਹੈ, ਅਰਥਾਤ ਉਹ ਇੱਕ ਪ੍ਰਤੀਕ ਹਾਲਤ ਹੈ। ਇਸ ਦੀ ਪ੍ਰਤੀਕਾਤਮਕ ਗਤੀਵਿਧੀਆਂ ਦੇ ਚਾਰ ਪ੍ਰਮੁੱਖ ਸੰਯੋਜਕ ਹਨ। ਮਤਲਬ ਕਿ ਕਹਿਣ ਦਾ ਕਿ ਭਾਸ਼ਾ ਇੱਕ ਸੰਕੇਤ ਦਿੰਦੀ ਹੈ, ਸੰਕੇਤਾਤਮਕ ਭਾਸ਼ਾ ਹੈ, ਇਹਦਾ ਕੋਈ ਨਾ ਕੋਈ ਪ੍ਰਤੀਕ ਹੈ। ਜਿਵੇਂ ਪੰਜਾਬੀ ਚ ਊੜਾ ਐੜਾ, ਇਹਦਾ ਕੋਈ ਨਾ ਕੋਈ ਰੂਲ ਹੈ, ਕੋਈ ਨਾ ਕੋਈ ਪ੍ਰਤੀਕ ਹੈ। ਇਹਦੇ ਪ੍ਰਤੀਕ ਨੂੰ ਚਾਰ ਤਰ੍ਹਾਂ ਨਾਲ ਸੰਭਾਲਿਆ ਗਿਆ। ਉਹ ਚਾਰ ਤਰ ਉਹ ਚਾਰ ਤਰ੍ਹਾਂ ਦੇ ਕਿਹੜੇ ਹੈ? ਪਹਿਲੇ ਹੈ ਦੋ ਵਿਅਕਤੀ, ਦੋ ਵਿਅਕਤੀ ਦਾ ਮਤਲਬ ਕੀ ਹੈ? ਇੱਕ ਉਹ ਜੋ ਸੰਬੋਧਿਤ ਕਰਦਾ ਹੈ, ਜਿੱਦਾਂ ਤੁਹਾਨੂੰ ਮੈਂ ਗੱਲ ਸੁਣਾ ਰਹੀ ਹਾਂ, ਤੁਹਾਨੂੰ ਮੈਂ ਟੌਪਿਕ ਪੜ੍ਹਾ ਰਹੀ ਹਾਂ, ਤੁਹਾਨੂੰ ਮੈਂ ਕੀ ਕਰ ਰਹੀ ਹਾਂ? ਸੰਬੋਧਿਤ ਕਰ ਰਹੀ ਹਾਂ। ਦੂਜਾ ਉਹ ਜਿਹਨੂੰ ਸੰਬੋਧਿਤ ਕੀਤਾ ਜਾਂਦਾ ਹੈ, ਜਿਹਦੇ ਬਾਰੇ ਮੈਂ ਗੱਲ ਕਰ ਰਹੀ ਹਾਂ। ਤੁਸੀਂ ਨਾਵ ਵਿੱਚ ਪਹਿਲਾ ਪੁਰਖ, ਦੂਜਾ ਪੁਰਖ, ਅੰਨ੍ਹੇ ਪੁਰਖ ਪੜ੍ਹ ਕੇ ਆਏ ਹੋ ਨਾ, ਉਹੀ ਸੇਮ ਹੈ। ਦੋ ਵਿਅਕਤੀ ਕਿਹੜੇ ਹੋਣਗੇ? ਪਹਿਲੇ ਜੇ ਦੋ ਵਿਅਕਤੀ ਕਿਹੜੇ ਆ? ਇੱਕ ਉਹ ਜੋ ਸੰਬੋਧਿਤ ਕਰਦਾ ਹੈ, ਮਤਲਬ ਕਹਿਣ ਦਾ ਪਹਿਲਾ ਪੁਰਖ। ਕਿਹੜਾ ਪੁਰਖ ਆ ਗਿਆ? ਪਹਿਲਾ ਪੁਰਖ, ਜਿਹੜਾ ਗੱਲ ਸੁਣਾ ਰਿਹਾ, ਜਿਹਦਾ ਤੁਹਾਨੂੰ ਮੈਂ ਸੁਣਾ ਰਹੀ ਹਾਂ। ਦੂਜਾ ਉਹ ਜਿਹਨੂੰ ਸੰਬੋਧਿਤ ਕੀਤਾ ਜਾਂਦਾ ਹੈ, ਦੂਜੇ ਪੁਰਖ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਠੀਕ ਹੈ। ਤੀਜੀ ਸੰਕੇਤਮਿਕ ਚੀਜ਼ ਅਤੇ ਚੌਥੀ ਪ੍ਰਤੀਆਤਮਕ ਸੰਭਾਵਕ ਹੈ, ਜੋ ਸੰਕੇਤਿਤ ਚੀਜ਼ ਦੇ ਵੱਲ ਪ੍ਰਤੀਨਿਧੀ ਭੰਗਿਮਾ ਦੇ ਨਾਲ ਸੰਕੇਤ ਕਰਦਾ ਹੈ। ਪਹਿਲਾ ਉਹ, ਸੁਣੋ, ਇਹਨੂੰ ਕੁਛ ਨਹੀਂ ਕਰਨਾ, ਤੁਸੀਂ ਯਾਦ ਕਿੱਦਾਂ ਕਰਨਾ ਹੈ। ਪਹਿਲਾ ਉਹ ਜੋ ਗੱਲ ਕਰੇ, ਦੂਜਾ ਉਹ ਜੋ ਗੱਲ ਸੁਣੇ, ਤੀਸਰਾ ਔਰ ਚੌਥਾ, ਤੀਸਰਾ ਉਹ ਜਿਹਦੇ ਵੱਲ ਇਸ਼ਾਰਾ ਕੀਤਾ ਜਾਵੇ, ਜਿਹਦੇ ਵੱਲ ਸੰਕੇਤ ਕੀਤਾ ਜਾਵੇ, ਚੌਥਾ ਉਹ ਜਿਹਦੇ ਵੱਲ ਸੰਕੇਤ ਕਰਕੇ ਗੱਲ ਕੀਤੀ ਜਾਵੇ, ਠੀਕ ਹੈ। ਪ੍ਰਤੀਕਾਤਮਕ ਸੰਵਾਹਕ ਜੋ ਸੰਕੇਤਿਤ ਚੀਜ਼ ਦੇ ਵੱਲ ਪ੍ਰਤੀਨਿਧੀ ਭੰਗਿਮਾ ਦੇ ਨਾਲ ਸੰਕੇਤ ਕਰਦਾ ਹੈ। ਬਸ ਹੋਰ ਕੁਝ ਵੀ ਨਹੀਂ ਹੈ। ਇਹਦੇ ਵਿੱਚੋਂ ਇਹ ਚਾਰ ਪੁਆਇੰਟ ਬਹੁਤ ਇੰਪੋਰਟੈਂਟ ਬਣ ਜਾਂਦੇ ਆ। ਕਿਹੜੇ ਕਿਹੜੇ ਆ? ਦੋ ਵਿਅਕਤੀ, ਠੀਕ ਹੈ, ਤੀਜੀ ਕਿਹੜੀ ਹੈ? ਸੰਕੇਤਮਿਕ, ਚੌਥੀ ਕਿਹੜੀ ਹੈ? ਪ੍ਰਤੀਆਤਮਕ ਸੰਵਾਹਕ, ਠੀਕ ਹੈ। ਇਹ ਚਾਰ ਪੁਆਇੰਟ ਨੂੰ ਤੁਸੀਂ ਬਾਰ-ਬਾਰ ਦੇਖਣਾ ਹੈ ਕਿ ਤੁਹਾਨੂੰ ਪੂਰੀ ਤਰ੍ਹਾਂ ਕੀ ਹੋ ਜੇ, ਯਾਦ ਹੋ ਜੇ, ਠੀਕ ਹੈ ਬੱਚੇ। ਅਗਰ ਨੈਕਸਟ ਸਲਾਈਡ ਦੀ ਗੱਲ ਕਰੀਏ, ਨੈਕਸਟ ਇਹਦੇ ਕੁਝ ਇੰਪੋਰਟੈਂਟ ਪੁਆਇੰਟ ਹੈ, ਉਹ ਤੋਂ ਨਜ਼ਰ ਮਾਰ ਲੈ ਕਿ ਇੰਪੋਰਟੈਂਟ ਪੁਆਇੰਟ ਇਹਦੇ ਕਿਹੜੇ ਕਿਹੜੇ ਹੈ। ਫਰਸਟ ਇੰਪੋਰਟੈਂਟ ਪੁਆਇੰਟ ਹੈ, ਭਾਸ਼ਾ ਇੱਕ ਪੱਧਤੀ ਹੈ। ਭਾਸ਼ਾ ਇੱਕ ਕੀ ਹੈ? ਪੱਧਤੀ ਹੈ, ਯਾਨੀ ਇੱਕ ਸੁਸੰਬੰਧ, ਮਤਲਬ ਕਿ ਇਹਨੂੰ ਪ੍ਰੋਪਰ ਹੀ ਇੱਕ ਲਾਈਨ ਟੂ ਲਾਈਨ ਲਗਾਇਆ ਜਾਂਦਾ ਹੈ, ਸੁਸੰਬੰਧ ਕੀਤਾ ਜਾਂਦਾ ਹੈ, ਜਾਂ ਏਕਤਾ ਹੈ, ਸਭ ਨੂੰ ਮਿਲਾ ਕੇ। ਤੁਹਾਨੂੰ ਪਤਾ ਨਾ, ਅਗਰ ਤੁਹਾਡੇ ਕੋਲ ਭਾਸ਼ਾ ਹੀ ਨਹੀਂ ਹੈ ਤਾਂ ਏਕਤਾ 'ਚ ਕਿੱਦਾਂ ਰਹੋਗੇ, ਆਪਸ ਵਿੱਚ ਗੱਲਬਾਤ ਕਿੱਦਾਂ ਕਰੋਗੇ, ਆਪਣੇ ਵਿਚਾਰ ਵਟਾਂਦਰੇ ਕਿੱਦਾਂ ਕਰੋਗੇ? ਜਿਸ ਵਿੱਚ ਕਰਤਾ, ਕਰਮ, ਕਿਰਿਆ। ਪੇਪਰ 'ਚ ਡਾਇਰੈਕਟਲੀ ਆ ਸਕਦਾ ਹੈ ਕਿ ਇੱਕ ਇੱਕ ਲਾਈਨ ਦਿੱਤੀ ਜਾਂਦੀ ਹੈ, ਕਰਤਾ, ਕਰਮ, ਕਿਰਿਆ, ਇਹ ਇਸ ਤਰੀਕੇ ਲਾਈਨ ਚੱਲਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਲਾਈਨ ਚੱਲਦੀ ਹੈ, ਪਹਿਲਾਂ ਕਰਤਾ ਆਉਂਦਾ ਹੈ, ਫਿਰ ਕਰਮ ਆਉਂਦਾ, ਫਿਰ ਕਿਰਿਆ ਆਉਂਦੀ ਹੈ, ਆਦਿ ਵਿਵਸਥਿਤ ਰੂਪ ਵਿੱਚ ਆ ਸਕਦੇ ਹਨ। ਇਸ ਲਾਈਨ ਦਾ ਕਹਿਣ ਦਾ ਮਤਲਬ ਹੈ ਭਾਸ਼ਾ ਦੀ ਇੱਕ ਵਿਵਸਥਿਤ ਰੂਪ ਕਿਹੜਾ, ਪੇਪਰ 'ਚ ਬਹੁਤ ਵਾਰ ਆਏਗਾ ਕਿਹੜਾ, ਮਤਲਬ ਤੁਸੀਂ ਪੇਪਰ ਉਠਾ ਕੇ ਦੇਖ ਲਓ, ਉਹਦੇ ਵਿੱਚ ਬਹੁਤ ਵਾਰ ਆਏਗਾ। ਅਗਰ ਪੇਪਰ 'ਚ ਆ ਗਿਆ ਭਾਸ਼ਾ ਦਾ ਵਿਵਸਥਿਤ ਰੂਪ ਕੀ, ਤੁਸੀਂ ਯਾਦ ਰੱਖਣਾ ਕਰਤਾ, ਸੈਕਿੰਡ ਕਰਮ, ਫਿਰ ਕੀ ਹੈ? ਕਿਰਿਆ। ਇਹ ਇੱਕ ਭਾਸ਼ਾ ਦਾ ਵਿਵਸਥਿਤ ਰੂਪ ਹੈ ਜਿਸ ਤਰ੍ਹਾਂ ਭਾਸ਼ਾ ਚੱਲਦੀ ਹੈ। ਪਹਿਲਾਂ ਕਰਤਾ ਕੌਣ ਹੁੰਦਾ ਹੈ? ਜਿਹੜਾ ਕੰਮ ਕਰਦਾ ਹੈ, ਠੀਕ ਹੈ। ਕਰਮ ਜਿਹੜਾ ਪ੍ਰਭਾਵ ਪੈਂਦਾ, ਕਿਰਿਆ ਕੰਮ ਕਰਨ ਵਾਲਾ, ਜਿਹਦਾ ਬੱਚਾ ਖੇਡ ਰਿਹਾ ਹੈ, ਖੇਡਣਾ ਕੀ ਹੈ? ਕਿਰਿਆ। ਕਰਤਾ ਕੌਣ ਹੈ? ਮੈਂ, ਮੈਂ ਕੰਮ ਕਰ ਰਿਹਾ। ਕਰਮ ਕੀ ਹੈ? ਫੁੱਟਬਾਲ ਦੇ ਪ੍ਰਭਾਵ ਜਿਹਦਾ ਪੈਂਦਾ, ਬੱਚਾ ਮੈਦਾਨ ਵਿੱਚ ਫੁੱਟਬਾਲ ਖੇਡਦਾ ਹੈ, ਖੇਲਣ ਦਾ ਪ੍ਰਭਾਵ ਕਿੱਥੇ ਪੈ ਰਿਹਾ? ਫੁੱਟਬਾਲ ਤੇ। ਇਸੇ ਤਰ੍ਹਾਂ ਇੱਕ ਇਹ ਲਾਈਨ ਟੂ ਲਾਈਨ ਜਿਹੜੀ ਹੈ ਮੂਵ ਕਰਦੀ ਹੈ। ਸੈਕਿੰਡ ਪੁਆਇੰਟ ਦੀ ਗੱਲ ਕਰੀਏ, ਭਾਸ਼ਾ ਸੰਕੇਤਾਤਮਕ ਹੁੰਦੀ ਹੈ, ਅਰਥਾਤ ਉਹ ਇੱਕ ਪ੍ਰਤੀਕ ਹਾਲਤ ਹੈ। ਇਸ ਦੀ ਪ੍ਰਤੀਕਾਤਮਕ ਭਾਸ਼ਾ ਸੰਕੇਤਾਤਮਕ ਹੈ, ਅਰਥਾਤ ਇਸ ਵਿੱਚ ਦੋ ਧੁਨੀਆਂ ਧਵਨੀਆਂ ਉਚਾਰੀਆਂ ਹੁੰਦੀਆਂ ਹਨ, ਉਹਨਾਂ ਦਾ ਕਿਸੇ ਚੀਜ਼ ਦਾ ਕਾਰਜ ਵੱਲੋਂ ਸੰਬੰਧ ਹੁੰਦਾ ਹੈ। ਇਹ ਧਵਨੀਆਂ ਸੰਕੇਤਾਤਮਕ ਜਾਂ ਪ੍ਰਤੀਕਾਤਮਕ ਹੁੰਦੀਆਂ ਹਨ। ਸਿੱਧਾ ਸਿੱਧਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਧੁਨੀਆਂ ਤੁਸੀਂ ਬੋਲਿਆ ਊੜਾ, ਤੁਸੀਂ ਬੋਲਿਆ ਕੱਕਾ, ਤੁਸੀਂ ਬੋਲਿਆ ਟੈਂਕਾ, ਤੁਸੀਂ ਬੋਲਿਆ ਤੱਤਾ। ਇਹਦਾ ਕਹਿੰਦਾ ਕੋਈ ਨਾ ਕੋਈ ਅਰਥ ਹੈ। ਜੋ ਤੁਸੀਂ ਧੁਨੀਆਂ ਉਚਾਰਦੇ ਹੋ, ਇਹਦਾ ਕੋਈ ਨਾ ਕੋਈ ਸੰਬੰਧ ਹੈ, ਇਹਦਾ ਕੋਈ ਨਾ ਕੋਈ ਕੰਮ ਹੈ, ਇਹਦਾ ਕੋਈ ਨਾ ਕੋਈ ਸੰਕੇਤ ਹੈ। ਮਤਲਬ ਕਹਿਣ ਦਾ ਕਿ ਭਾਸ਼ਾ ਕੀ ਹੈ? ਸੰਕੇਤਾਤਮਕ ਹੈ। ਇਹਦਾ ਕੋਈ ਨਾ ਕੋਈ ਸੰਬੰਧ ਆਪਸ 'ਚ ਹੁੰਦਾ ਹੀ ਹੁੰਦਾ ਹੈ। ਨੈਕਸਟ ਹੈ, ਹਰ ਇੱਕ ਭਾਸ਼ਾ ਵਿੱਚ ਕਿਸੇ ਵਿਸ਼ੇਸ਼ ਆਵਾਜ਼ ਨੂੰ ਕਿਸੇ ਵਿਸ਼ੇਸ਼ ਮਤਲਬ ਦਾ ਵਾਚਕ ਮਾਨ ਲਿਆ ਜਾਂਦਾ ਹੈ। ਪੇਪਰ 'ਚ ਵਾਚਕ ਮਾਨ ਦੀ ਡੈਫੀਨੇਸ਼ਨ ਵੀ ਆ ਸਕਦੀ ਹੈ ਕਿ ਵਾਚਕ ਮਾਨ ਕੀ ਹੁੰਦਾ ਹੈ। ਵਾਚਕ ਮਾਨ ਦਾ ਅਰਥ ਹੈ ਹਰ ਇੱਕ ਭਾਸ਼ਾ ਵਿੱਚ ਕਿਸੇ ਵਿਸ਼ੇਸ਼ ਆਵਾਜ਼ ਨੂੰ ਕਿਸੇ ਵਿਸ਼ੇਸ਼ ਮਤਲਬ ਦਾ ਵਾਚਕ ਮਾਨ ਲਿਆ ਜਾਂਦਾ ਹੈ। ਜਿਵੇਂ ਐੜੇ ਦਾ ਕੀ ਹੈ? ਐ। ਸੱਸੇ ਦਾ ਕੀ ਹੈ ਵਾਚਕ? ਸ। ਕੱਕੇ ਦਾ ਕੀ ਹੈ? ਕ। ਪੱਪੇ ਦਾ ਕੀ ਹੈ? ਪ। ਮਤਲਬ ਕਹਿਣ ਦਾ ਕਿ ਹਰ ਇੱਕ ਭਾਸ਼ਾ ਦਾ ਆਪਣਾ ਹੀ ਇੱਕ ਕੀ ਹੈ? ਵਾਚਕ ਮਾਨ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਨੈਕਸਟ ਵੀਡੀਓ ਪਾਰਟ ਟੂ ਜਲਦੀ ਤੋਂ ਜਲਦੀ ਅਸੀਂ ਲੈ ਕੇ ਆਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ। ਅਗਰ ਕੋਈ ਵੀ ਡਾਊਟ ਹੈ, ਤੁਸੀਂ ਆਪਣਾ ਕਮੈਂਟ ਬਾਕਸ ਡਾਊਟ ਲਿਖ ਸਕਦੇ ਹੋ। Thank you so much.